ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman ਤੇ ਆਪਾਂ ਨੇ ਕੁਝ ਆਪਣੇ ਬਚਪਨ ਦੀਆਂ ਗੱਲਾਂ ਤੁਹਾਨੂੰ ਦੱਸਣੀਆਂ ਨੇ ਵੀ ਛੋਟੇ ਹੁੰਦੇ ਨਾ ਹਰੇਕ ਬੰਦੇ ਨੂੰ ਸ਼ੌਂਕ ਹੁੰਦਾ ਹੈ ਵੀ ਪਹਾੜਾਂ ਦੇ ਵਿੱਚ ਜਾਣ ਦਾ, ਤਾਂ ਜਾਂ ਮੰਨ ਲਓ ਘੁੰਮਣ ਫਿਰਨ ਦਾ। ਅਸੀਂ ਹਰ ਸਾਲ ਨੈਣਾ ਦੇਵੀ ਜਾਂਦੇ ਸੀਗੇ, ਮੇਰੇ ਵੀ ਯਾਦ ਹੈ ਵੀ ਅਸੀਂ ਪੈਦਲ ਵੀ ਜਾਂਦੇ ਸੀ, ਸਾਈਕਲਾਂ 'ਤੇ ਵੀ ਜਾਂਦੇ ਸੀਗੇ, 8-10 ਜਣੇ ਹੀ ਹੁੰਦੇ ਸੀਗੇ। ਚਲੋ ਜੀ, ਸਾਡਾ ਉਦੋਂ ਬਾਅਦ ਚੋਂ ਅਲੱਗ-ਅਲੱਗ ਮੰਨ ਲਓ ਵੀ ਕੋਈ ਕਿਸ ਕੰਮ 'ਚ ਪੈ ਗਿਆ, ਕੋਈ ਕਿਸ 'ਚ ਪੈ ਗਿਆ। ਮੈਂ ਗੱਡੀਆਂ ਦੇ ਕੰਮ 'ਚ ਪੈ ਗਿਆ, ਡਰਾਈਵਰੀ ਵਾਲੇ ਪਾਸੇ ਆ ਗਿਆ। ਇੱਕ ਸਾਡਾ ਦੋਸਤ ਸੀਗਾ, ਤਾਂ ਉਹ ਭਾਈ ਚਲੇ ਗਿਆ ਆਪਣਾ, ਉਹਨੇ ਬਾਹਰ ਜਾਣ ਦਾ ਸ਼ੌਂਕ ਸੀਗਾ, ਉਹਨੇ ਕਿਸੇ ਦੇਸ਼ ਦੀ ਫਾਈਲ ਲਾਈ, ਸ਼ਾਇਦ ਆਸਟ੍ਰੇਲੀਆ ਦੀ ਲਾਈ। ਤਾਂ ਹੁਣ ਉਹਦੀ ਇੰਟਰਵਿਊ ਹੋਣੀ ਸੀਗੀ, ਪਤਾ ਨਹੀਂ ਆਸਟ੍ਰੇਲੀਆ ਦੀ ਜਾਂ ਕੈਨੇਡਾ, ਅਮਰੀਕਾ ਦੀ, ਕੋਈ ਜਾਣੀ ਇੱਦਾਂ ਦੇਸ਼ ਸੀਗਾ ਯੂਰਪ ਦਾ। ਤਾਂ ਉਹਦੀ ਇੰਟਰਵਿਊ ਹੋਣੀ ਸੀਗੀ। ਸੀਗਾ ਵਿਚਾਰਾ ਬਿਲਕੁਲ ਸਿੱਧਾ ਪੱਧਰਾ ਬੰਦਾ, ਸੱਸੇ ਨੂੰ ਉਹ ਛਿੱਛਾ ਬੋਲਦਾ ਹੁੰਦਾ ਸੀਗਾ। ਜਾਣੀ ਜਿਵੇਂ ਆਪਾਂ ਕਹਿੰਦੇ ਹਾਂ ਸੇਬ, ਉਹਨੇ ਕਹਿਣਾ ਛੇਬ, ਆਪਾਂ ਕਹਿੰਦੇ ਹਾਂ ਸਾਈਕਲ, ਉਹਨੇ ਕਹਿਣਾ ਸ਼ੈਕਲ। ਤਾਂ ਜਾਣੀ ਛੱਛੇ ਨਾਲ ਹਰ ਚੀਜ਼ ਬੋਲਦਾ ਸੀਗਾ ਉਹ। ਚਲੋ ਜੀ, ਉਹਦੀ ਇੰਟਰਵਿਊ ਹੋਣੀ ਸੀਗੀ ਦਿੱਲੀ, ਚਲੇ ਗਿਆ ਜੀ। ਤਾਂ ਉੱਥੇ ਜੀ ਜਦੋਂ ਮਤਲਬ ਉਹਨਾਂ ਨੇ ਪੁੱਛਿਆ ਵੀ ਹਾਂ ਵੀ ਤੂੰ ਪਹਿਲਾਂ ਕਿਤੇ ਗਿਆ ਹੈ, ਤੂੰ ਪਹਿਲਾਂ ਕੋਈ ਕਿਤੇ ਘੁੰਮਿਆ ਫਿਰਿਆ, ਵੀ ਇੰਡੀਆ 'ਚ ਤੂੰ ਕਿੱਥੇ ਕਿੱਥੇ ਗਿਆ ਹੈ, ਕਿੱਥੇ ਕਿੱਥੇ ਮਤਲਬ ਵੀ ਤੈਂ ਟੂਰ ਕੀਤਾ ਹੈ ਨਾ। ਤਾਂ ਕਹਿੰਦਾ ਜੀ ਹਰ ਸਾਲ ਜਾਂਦੇ ਸੀਗੇ ਜੀ ਅਸੀਂ ਨੈਣਾ ਦੇਵੀ, ਹਰ ਸਾਲ ਜਾਂਦੇ ਸੀ ਸਾਈਕਲ 'ਤੇ, ਸਾਈਕਲਾਂ 'ਤੇ, ਹਰ ਸਾਲ ਨੈਣਾ ਦੇਵੀ ਜਾਂਦੇ ਸੀ ਸਾਈਕਲਾਂ 'ਤੇ। ਚਲੋ ਉਹ ਭਾਈ ਉਹਦੀ ਜੀ ਰਿਜੈਕਟ ਹੋ ਗਈ। ਰਿਜੈਕਟ ਹੋਈ ਤਾਂ ਚਲੋ ਉਦੋਂ ਮੁੜ ਕੇ ਜੀ ਉਹ ਕੰਮ ਕਰਨ ਲੱਗ ਗਿਆ ਜੀ ਆਪਣਾ ਸ਼ੌਕਰਾਂ ਦਾ, ਸਕੂਟਰਾਂ ਦੇ ਸ਼ੌਕਰ ਸ਼ੁਕਰ ਭਰਨ ਲੱਗ ਗਿਆ। ਚਲੋ ਬਾਹਰ ਦਾ ਉਹਦਾ ਵਿਚਾਰਾ ਸੁਪਨਾ ਨਾ ਪੂਰਾ ਹੋਇਆ। ਤਾਂ ਇੱਕ ਸੱਜਣ ਸਾਡਾ ਹੋਰ ਇੱਧਰ ਮੁਕਤਸਰ ਜ਼ਿਲ੍ਹੇ ਤੋਂ, ਉਹਨੇ ਮੈਨੂੰ ਗੱਲ ਸੁਣਾਈ। ਉਹਦੇ ਮੈਂ ਪਿੰਡ ਜਾ ਕੇ ਆਇਆ ਸੀਗਾ, ਬਹੁਤ ਮੇਰਾ ਮਿੱਤਰ ਆ ਉਹ, ਕੰਬਾਈਨਾਂ ਕਬੂਨਾਂ ਬਾਈ ਕੋਲੇ ਜ਼ਮੀਨ, ਚੰਗੀ ਜ਼ਮੀਨ ਹੈ, ਤਕੜਾ ਜ਼ਿਮੀਂਦਾਰ ਉਹ, 40-50 ਕਿੱਲੇ ਜ਼ਮੀਨ ਹੈ। ਬੜੀ ਆਪਣੇ ਵਿਚਾਰਾ ਹੈਲਪ ਵੀ ਕਰਦਾ ਤੇ ਵੈਸੇ ਵੀ ਬਹੁਤ ਆਪਣਾ ਇੱਜ਼ਤ ਮਾਣ ਕਰਦਾ। ਚਲੋ ਉਹ ਮੈਨੂੰ ਉਸ ਦਿਨ ਗੱਲ ਸੁਣਾਉਣ ਲੱਗ ਗਿਆ ਬਾਈ, ਮੈਨੂੰ ਕਹਿੰਦਾ ਘੁੰਮਣਾ ਤੈਨੂੰ ਇੱਕ ਗੱਲ ਸੁਣਾਉਂਦਾ। ਮੈਂ ਕਿਹਾ ਦੱਸ। ਕਹਿੰਦਾ ਸਾਡੇ ਪਿੰਡ ਨਾ ਕਹਿੰਦਾ ਕੋਈ ਪਰਿਵਾਰ ਸੀਗਾ, ਤਾਂ ਕਹਿੰਦਾ ਉਹ ਸਾਰਾ ਪਰਿਵਾਰ ਹੀ ਅਮਰੀਕਾ ਗਿਆ ਹੋਇਆ ਸੀਗਾ। ਤਾਂ ਸਿਰਫ ਕਹਿੰਦਾ ਵੀ ਇੱਕ ਇੱਥੇ ਬਜ਼ੁਰਗ ਉਹਨਾਂ ਦਾ ਸੀਗਾ ਇਕੱਲਾ, ਇੱਥੇ ਕੋਠੀ 'ਚ ਰਹਿੰਦਾ ਸੀ, ਤੇ ਇੱਕ ਕਹਿੰਦਾ ਵੀ ਉਹਨਾਂ ਸੀਰੀ ਰੱਖਿਆ ਹੋਇਆ ਸੀਗਾ। ਸੀਰੀ ਬਹੁਤ ਪੁਰਾਣਾ ਸੀਗਾ, ਘੱਟੋ ਘੱਟ 20-22 ਸਾਲ ਪੁਰਾਣਾ ਸੀਗਾ ਸੀਰੀ। ਚਲੋ ਉਹਨਾਂ ਖੇਤੀ ਖੂਤੀ ਕਰਨੀ ਛੱਡਤੀ, ਸਾਰਾ ਟੱਬਰ ਬਾਹਰ ਚਲੇ ਗਿਆ। ਉਹਨਾਂ ਕਿਹਾ ਵੀ ਤੂੰ ਬਾਪੂ ਦੀ ਸੇਵਾ ਕਰੀ ਜਾ, ਵੀ ਤੈਨੂੰ ਇਹ ਤਨਖਾਹ ਦੇਈ ਜਾਊਂਗੇ, ਵੀ ਚੱਲ ਤੇਰਾ ਵੀ ਰੋਟੀ ਪਾਣੀ ਚੱਲਦਾ ਰਹੂਗਾ, ਨਾਲ ਤੂੰ ਬਾਪੂ ਦਾ ਧਿਆਨ ਰੱਖੇਂਗਾ, ਨਾਲ ਤੂੰ ਆਪਦੇ ਘਰ ਦਾ ਸਾਡਾ ਧਿਆਨ ਰੱਖੇਂਗਾ। ਉਹ ਕਹਿੰਦਾ ਠੀਕ ਹੈ।
ਚਲੋ ਜੀ, ਉਹਦੀ ਮੰਨ ਲਓ ਵੀ ਫੈਮਿਲੀ, ਆਪਦੀ ਫੈਮਿਲੀ ਉੱਥੇ ਲਿਆਇਆ ਉਹ। ਤਾਂ ਚਲੋ ਉਹਦੇ ਭਾਈ ਘਰ ਦੇ ਰੋਟੀ ਪਾਣੀ ਬਣਾਉਂਦੇ ਸੀਗੇ, ਉਹ ਬਾਪੂ ਦੀ ਬਹੁਤ ਸੇਵਾ ਕਰਦੇ ਸੀਗੇ, ਬਿਲਕੁਲ ਮੰਨ ਲਓ ਵੀ ਇੱਦਾਂ ਪਿਓ ਪੁੱਤਾਂ ਵਾਂਗੂ ਰਹਿੰਦੇ ਸੀਗੇ। ਤਾਂ ਉਹ ਜਿਹੜਾ ਪਰਿਵਾਰ ਸੀਗਾ ਬਾਹਰ, ਉਹ ਵੀ ਯਾਰ ਸੀਰੀ ਦਾ ਮਤਲਬ ਵੀ ਬਹੁਤ ਆਪਦੇ ਪਰਿਵਾਰਕ ਮੈਂਬਰਾਂ ਵਾਂਗੂ ਜਾਂ ਆਪਦੇ ਪਰਿਵਾਰ ਹੀ ਸਮਝਦੇ ਸੀਗੇ। ਜਦੋਂ ਵੀ ਬਾਹਰੋਂ ਆਉਣਾ ਤਾਂ ਬਾਈ ਕਹਿੰਦਾ ਵੀ ਜਦੋਂ ਵੀ ਉਹਨੇ ਬਾਹਰੋਂ ਆਉਣਾ, ਕਹਿੰਦਾ ਵੀ ਯਾਰ ਉਹਦੇ ਵਾਸਤੇ ਵੀ ਚੀਜ਼ ਕੋਈ ਨਾ ਕੋਈ ਲੈ ਕੇ ਆਉਣੀ, ਕੱਪੜੇ ਉਹਦੇ ਜਵਾਕਾਂ ਨੂੰ, ਉਹਦੇ ਜਵਾਕਾਂ ਨੂੰ ਪੜ੍ਹਾਇਆ ਲਿਖਾਇਆ ਵੀ ਸਾਡੇ ਨਾਲ ਇਹਨੇ ਇੰਨਾ ਟਾਈਮ ਕੱਢਤਾ। ਚਲੋ ਜੀ, ਮੁੜ ਕੇ ਕਹਿੰਦੇ ਵੀ ਹੋਇਆ ਕਿ ਵੀ ਬਾਪੂ ਨੂੰ ਵੀ ਉਹ ਕਹਿੰਦੇ ਵੀ ਬਾਹਰ ਲੈ ਜਾਣਾ। ਤੇ ਬਾਪੂ ਕਹਿੰਦਾ ਯਾਰ ਮੇਰੀ ਸ਼ਰਤ ਇਹ ਹੈ ਵੀ ਮੈਂ ਜਾਊਂ ਤਾਂ ਵੀ ਜੇ ਮੇਰਾ ਸੀਰੀ ਵੀ ਨਾਲ ਜਾਊਗਾ। ਆਪਾਂ ਚਲੋ ਸੀਰੀ ਕਹਿ ਦਿੰਦੇ ਹਾਂ, ਸੀਰ ਸ਼ਬਦ ਦਾ ਮਤਲਬ ਹੁੰਦਾ ਵੀ ਆਪਣਾ ਜਿਹੜਾ ਦੁੱਖ ਸੁੱਖ ਦੇ ਵਿੱਚ ਸਾਂਝਾ ਹੁੰਦਾ ਨਾ, ਉਹਨੂੰ ਸੀਰੀ ਕਿਹਾ ਜਾਂਦਾ। ਤਾਂ ਚਲੋ ਅੱਜ ਕੱਲ੍ਹ ਸੀਰ ਸ਼ਬਦ ਮਤਲਬ ਵੀ ਲੋਕੀ ਸੀਰੀ ਹੋਰ ਤਰ੍ਹਾਂ ਕਹਿ ਦਿੰਦੇ ਨੇ, ਪਰ ਸੀਰੀ ਦਾ ਅਸਲੀ ਮੀਨਿੰਗ ਇਹੀ ਹੁੰਦਾ ਵੀ ਜੇ ਆਪਣਾ ਜਿਹਦੇ ਨਾਲ ਆਪਾਂ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਨਾਲ ਹਨਾ ਖੜੀਏ। ਚਲੋ ਜੀ, ਉਹ ਬਾਪੂ ਦਾ ਵੀਜ਼ਾ ਬਣ ਗਿਆ ਨਾ, ਬਾਪੂ ਨੇ ਪਾਸਪੋਰਟ ਬਣਾ ਲਿਆ, ਨਾਲ ਉਹਦਾ ਵੀ ਬਣਾ ਲਿਆ ਆਪਦੇ ਸੀਰੀ ਦਾ। ਦੋਵੇਂ ਜਣੇ ਭਾਈ ਚਲੇ ਗਏ ਇੰਟਰਵਿਊ ਦੇਣ। ਉੱਥੇ ਇੰਟਰਵਿਊ ਦੇਣ ਗਏ ਤਾਂ ਹੁਣ ਬਾਹਰੋਂ ਗੋਰਾ ਆਇਆ। ਪਹਿਲਾਂ ਬਾਪੂ ਦੀ ਇੰਟਰਵਿਊ ਹੋਈ, ਬਜ਼ੁਰਗ ਨੂੰ ਕਹਿੰਦਾ ਹਾਂ ਵੀ ਬਾਪੂ ਤੂੰ ਕਿੱਥੇ ਪਹਿਲਾਂ ਘੁੰਮਿਆ? ਕਹਿੰਦਾ ਲਾਲ ਕਿਲ੍ਹਾ ਦੇਖਿਆ, ਤਾਜ ਮਹਿਲ ਦੇਖਿਆ, ਹੋਰ ਉਹਨੇ ਪੰਜ ਚਾਰ ਵੱਡੀਆਂ ਜਗ੍ਹਾ ਪੁੱਛੀਆਂ ਇੰਡੀਆ ਦੀਆਂ, ਵੀ ਗੋਆ ਗਿਆ, ਬੰਬੇ ਗਿਆ। ਉਹ ਕਹਿੰਦਾ ਨਹੀਂ, ਉੱਥੇ ਤਾਂ ਨਹੀਂ ਗਿਆ ਹੈਗਾ। ਚਲੋ ਉਹਨੇ ਜਦੋਂ ਭਾਈ ਪੰਜ ਚਾਰ ਸਵਾਲ ਪੁੱਛੇ, ਜਵਾਬ ਦੇ ਦਿੱਤਾ ਵੀ ਬਾਪੂ ਕਹਿੰਦਾ ਨਹੀਂ ਗਿਆ, ਤਾਂ ਉਹਨਾਂ ਨੇ ਜਦੋਂ ਵੀਜ਼ਾ ਰਿਜੈਕਟ ਕਰਤਾ, ਉਹਦਾ ਵੀਜ਼ਾ ਨਹੀਂ ਲੱਗਿਆ ਹੈਗਾ ਬਜ਼ੁਰਗ ਦਾ। ਉਦੋਂ ਬਾਅਦ ਚ ਆ ਗਈ ਵਾਰੀ ਸੀਰੀ ਦੀ। ਉਹਦਾ ਨਾਂ ਸੀਗਾ ਜੰਗ ਬਹਾਦਰ। ਕਹਿੰਦਾ ਹਾਂ ਵੀ ਜੰਗ ਬਹਾਦਰ, ਵੀ ਤੂੰ ਦੱਸ ਵੀ ਤੂੰ ਕਿੱਥੇ ਕਿੱਥੇ ਘੁੰਮਿਆ ਇੰਡੀਆ 'ਚ, ਕਿੱਥੇ ਕਿੱਥੇ ਗਿਆ? ਕਹਿੰਦਾ ਜੀ ਬਹੁਤ ਘੁੰਮਿਆ ਕਹਿੰਦਾ ਬਾਈ ਮੈਂ। ਕਹਿੰਦਾ ਕਿੱਥੇ ਕਿੱਥੇ ਗਿਆ? ਕਹਿੰਦਾ ਜੀ ਇੱਧਰ ਮੈਂ ਸਾਰੇ ਹੀ, ਕਹਿੰਦਾ ਫਾਜ਼ਿਲਕਾ, ਅਬੋਹਰ, ਜਲਾਲਾਬਾਦ, ਗੰਗਾ ਨਗਰ, ਸੰਗਰੀਆ, ਲਾ ਇੱਧਰ ਅੱਗੇ ਪੀਰੀਆਂ ਮੰਗਾ, ਬੀਕਾਨੇਰ, ਜੋਧਪੁਰ, ਜੈਸਲਮੇਰ ਤੱਕ, ਕਹਿੰਦਾ ਬਾਈ ਮੈਂ ਸਾਰੇ ਹੀ ਘੁੰਮਿਆ ਹੋਇਆ। ਚਲੋ ਜੀ, ਉਹਨੇ ਜਦੋਂ ਇੱਦਾਂ ਹੁਣ ਦੱਸਿਆ ਤਾਂ ਜਿਹੜਾ ਹੁਣ ਗੋਰਾ ਇੰਟਰਵਿਊ ਲੈਂਦਾ ਸੀਗਾ, ਉਹ ਕਹਿੰਦਾ ਯਾਰ ਵੀ ਇਹ ਤਾਂ ਬੰਦਾ ਵੀ ਵਾਕਈ ਯਾਰ ਕੌਨਫੀਡੈਂਸ ਨਾਲ ਜਵਾਬ ਦਿੰਦਾ, ਵੀ ਵਾਕਈ ਇਹ ਘੁੰਮਿਆ ਫਿਰਿਆ ਇਹ। ਤਾਂ ਉਹ ਜਦੋਂ ਭਾਈ ਉਹਨੇ ਦੋ ਤਿੰਨ ਵਾਰੀ ਮੰਨ ਲਓ ਵੀ ਹੋਰ ਵੀ ਕਾਫੀ ਗੱਲਾਂ ਪੁੱਛਿਆ, ਕਹਿੰਦਾ ਹੋਰ ਕਿੱਥੇ ਗਿਆ? ਕਹਿੰਦਾ ਜੀ ਸਾਰਾ ਹੀ ਮਾਲਵਾ ਘੁੰਮਿਆ ਹੋਇਆ। ਚਲੋ ਉਹਨੂੰ ਕੋਈ ਮੰਨ ਲਓ ਵੀ ਗੋਰੇ ਨੂੰ ਲੱਗਿਆ ਵੀ ਹਾਂ ਵੀ ਵਾਕਈ ਬੰਦਾ ਯਾਰ ਘੁੰਮਿਆ ਫਿਰਿਆ। ਡੱਬਵਾਲੀ ਗਿਆ ਕਹਿੰਦਾ ਮੈਂ। ਚਲੋ ਜੀ, ਉਹ ਕਹਿੰਦਾ ਵੀ ਉਹਦਾ ਬਾਪੂ ਦਾ ਤਾਂ ਵੀਜ਼ਾ ਰਿਜੈਕਟ ਕਰਤਾ, ਉਹਦਾ ਸੀਰੀ ਦਾ ਭਾਈ 10 ਸਾਲ ਦਾ ਵੀਜ਼ਾ ਲੱਗ ਗਿਆ। ਚਲੋ ਵੀਜ਼ਾ ਲੱਗਿਆ ਜੀ, ਹੁਣ ਉਹਨੇ ਜਦੋਂ ਵੀਜ਼ਾ ਲੱਗ ਗਿਆ ਤਾਂ ਬਾਹਰ ਜਾਣਾ ਹੀ ਸੀਗਾ। ਐਦਾਂ ਹੀ ਜੀ ਇੱਕ ਗੱਲ ਹੋਰ ਹੈ ਵੀ ਤੁਹਾਨੂੰ ਦੱਸਦਾ ਵੀ ਕਈ ਵਾਰੀ ਨਾ ਮੰਨ ਲਓ ਵੀ ਲੈਣੇ ਦੇ ਦੇਣੇ ਪੈ ਜਾਂਦੇ ਨੇ। ਆਪਣੇ ਇੱਕ ਪੰਜਾਬੀਆਂ ਦੀ ਪੰਜਾਬ 'ਚ ਕਹਾਵਤ ਹੈ ਵੀ ਲੈਣੇ ਦੇ ਦੇਣੇ ਪੈ ਜਾਂਦੇ ਨੇ। ਭਾਈ ਕੋਈ ਬੰਦਾ ਸੀਗਾ, ਚੋਰੀ ਮੋਟਰ ਲਾਉਂਦਾ ਸੀਗਾ। ਇਹ ਮੇਰੇ ਇਲਾਕੇ ਦੀ ਉਹ ਗੱਲ ਹੈ, ਆਪਣੀ ਦੇਖੀ ਹੋਈ ਗੱਲ ਹੀ ਹੈ ਇਹ, ਅੱਖੀਂ ਦੇਖੀ ਹੋਈ ਲਾ ਲਓ। ਵੀ ਚੋਰੀ ਮੋਟਰ ਲਾਉਂਦਾ ਹੁੰਦਾ ਸੀਗਾ ਉਹ, ਵੀ ਉਹਦੇ ਕੋਲ ਕਨੈਕਸ਼ਨ ਹੈ ਨਹੀਂ ਸੀਗਾ, ਕਨੈਕਸ਼ਨ ਉਹਦੇ ਕੋਲ ਹੈ ਨਹੀਂ ਸੀ। ਤੇ ਉਦੋਂ ਮੰਨ ਲਓ ਵੀ ਉਹ ਇੰਜਣਾਂ ਵਾਲੇ ਹੁੰਦੇ ਸੀਗੇ ਬੋਰ, ਇੰਜਣ ਰੱਖਿਆ ਹੁੰਦਾ ਸੀ ਬੋਰ 'ਤੇ। ਤੇ ਉਹ ਹਨੇਰੇ ਸਵੇਰੇ ਵੀ ਤਾਰਾਂ ਤੋਂ ਡਾਇਰੈਕਟ ਤਾਰਾਂ ਲਾ ਕੇ, ਵੀ ਬਿਜਲੀ ਤਾਰਾਂ ਡਾਇਰੈਕਟ ਲਾ ਕੇ ਤੇ ਚੋਰੀ ਮੰਨ ਲਓ ਵੀ ਬਿਜਲੀ ਵਾਲਿਆਂ ਤੋਂ ਚੋਰੀ ਮੋਟਰ ਚਲਾ ਕੇ ਚਲੋ ਆਪਦੀ ਖੇਤੀਬਾੜੀ ਕਰਦਾ ਸੀਗਾ। ਤਾਂ ਉਹਨੂੰ ਪਤਾ ਲੱਗ ਗਿਆ ਭਾਈ, ਬਿਜਲੀ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਚੋਰੀ ਕਰਦਾ ਬਿਜਲੀ ਦੀ, ਵੀ ਰੋਜ਼ ਇਹ ਮੋਟਰ ਚਲਾਉਂਦਾ 5-4 ਘੰਟੇ, ਵੀ ਰਾਤ ਨੂੰ ਇਹ ਆਪਦਾ ਖੇਤ ਭਰ ਲੈਂਦਾ, ਵਾਹਣ ਭਰ ਲੈਂਦਾ। ਚਲੋ ਜੀ, ਉਹ ਕਹਿੰਦੇ ਵੀ ਉਹਦੇ ਰੇਡ ਕਰਨ ਵਾਸਤੇ ਆ ਗਏ। ਉਹਨੇ ਵੀ ਦੇਖ ਲਿਆ, ਬੰਦਾ ਬੜਾ ਚਲਾਕ ਸੀਗਾ, ਉਹਨੇ ਦੇਖ ਲਿਆ ਵੀ ਬਿਜਲੀ ਵਾਲੇ ਆਉਂਦੇ ਨੇ। ਉਹਨੇ ਫਟਾਫਟ ਤਾਰਾਂ ਤੂਰਾਂ ਜਿਹੀਆਂ ਇਕੱਠੀਆਂ ਕਰੀਆਂ, ਇਕੱਠੀਆਂ ਕਰਕੇ ਮੋਟਰ ਭਾਈ ਉਹਨੇ ਲੁਕੋ ਤੀ ਚੱਕ ਕੇ। ਬਿਜਲੀ ਵਾਲੇ ਵੀ ਆ ਗਏ। ਬਿਜਲੀ ਵਾਲੇ ਆਏ ਤੇ ਉਹਨਾਂ ਨੂੰ ਨਾ ਮੋਟਰ ਲੈ ਗਏ ਚੱਕ ਕੇ, ਤਾਰ ਸੱਚ ਮਿਲ ਗਈ, ਕੇਬਲ ਤਾਰ ਉਹਨਾਂ ਨੂੰ ਮਿਲ ਗਈ। ਤੇ ਉਹ ਮੂਹਰੇ ਮਤਲਬ ਵੀ ਐਂ ਕੁੰਡੀ ਜਿਹੀ ਬਣਾਈ ਹੋਈ ਡੰਡਿਆਂ ਦੇ ਟੰਗ ਕੇ, ਵੀ ਐਂ ਡੰਡੇ ਜਿਹੇ ਦੋਵੇਂ ਪਾਸੇ ਬੰਨ੍ਹੇ ਹੁੰਦੇ ਸੀ, ਆ ਤਾਰਾਂ ਹੀ ਫਸਾ ਹੁੰਦੇ ਸੀਗੇ, ਆਮ ਹੀ ਦੇਖਿਆ ਚੱਲਦੀਆਂ ਉਹ। ਚਲੋ ਜੀ, ਉਹ ਜਿਹੜਾ ਮੰਨ ਲਓ ਵੀ ਹੁਣ ਉਹਨਾਂ ਦਾ ਬਿਜਲੀ ਮਹਿਕਮੇ ਦਾ ਅਫਸਰ ਸੀਗਾ, ਜੇਈ ਸੀਗਾ ਜਾਂ ਜੋ ਵੀ ਸੀਗਾ, ਉਹ ਵੀ ਅਗਾਂਹ ਜੱਟ ਜ਼ਿਮੀਂਦਾਰਾਂ ਦਾ ਮੁੰਡਾ ਸੀਗਾ। ਉਹ ਆ ਕੇ ਕਹਿੰਦਾ ਵੀ ਸਾਨੂੰ ਪਤਾ ਲੱਗਾ ਵੀ ਤੂੰ ਬਿਜਲੀ ਚੋਰੀ ਕਰਦਾ, ਤੇਰੇ ਕੋਲ ਕਨੈਕਸ਼ਨ ਹੈ ਨਹੀਂ, ਤੂੰ ਮੋਟਰ ਲਾਉਂਦਾ। ਜਿਵੇਂ ਤੁਹਾਨੂੰ ਪਤਾ ਵੀ ਹੁਣ ਥੋੜ੍ਹਾ ਜਿਹਾ ਅਫਸਰ ਹੁੰਦਾ ਤੇ ਰੋਹਬ ਨਾਲ ਗੱਲ ਕਰਦਾ ਨਾ। ਉਹ ਕਹਿੰਦਾ ਜੀ, ਨਹੀਂ ਜੀ, ਮੈਂ ਤਾਂ ਨਹੀਂ ਲਾਉਂਦਾ ਜੀ, ਤੁਹਾਨੂੰ ਗਲਤਫਹਿਮੀ ਹੋਈ ਹੈ ਜੀ, ਤੁਹਾਨੂੰ ਕਿਸੇ ਨੇ ਗਲਤ ਇਤਲਾਹ ਦਿੱਤੀ ਹੈ। ਵੀ ਮੇਰੇ ਤਾਂ ਕਹਿੰਦਾ ਵੀ ਆਹ ਦੇਖ ਲਓ ਵੀ ਆਹ ਪਿਆ ਇੰਜਣ, ਵੀ ਮੈਂ ਤਾਂ ਇੰਜਣ ਚਲਾ ਕੇ ਆਪਦੀ ਜੀਰੀ ਪਾਲਦਾ। ਉਹ ਕਹਿੰਦਾ ਤੂੰ ਮੰਨ ਜਾ। ਉਹ ਕਹਿੰਦਾ ਵੀ ਨਹੀਂ ਚਲਾਉਂਦਾ ਹੈਗਾ ਜੀ। ਪਹਿਲਾਂ ਤਾਂ ਮੰਨ ਲਓ ਵੀ ਉਹ ਖੇਤ ਵਾਲਾ ਮਿੰਨਤਾਂ ਕਰੇ, ਹੈ ਨਾ। ਤੇ ਚਲੋ ਉਹ ਜਿਹੜਾ ਸੀਗਾ ਆਪਣਾ ਜੇਈ ਸਾਹਿਬ ਸੀ ਜਾਂ ਮੰਨ ਲਓ ਹੋਰ ਕੋਈ ਉਹਨਾਂ ਦਾ ਅਫਸਰ ਸੀਗਾ ਬਿਜਲੀ ਮਹਿਕਮੇ ਦਾ, ਉਹ ਥੋੜ੍ਹਾ ਜਿਹਾ ਉਹਦਾ ਬਲੱਡ ਵੱਧ ਗਿਆ, ਗਰਮ ਹੋ ਗਿਆ ਉਹ। ਤਾਂ ਤੁਹਾਨੂੰ ਪਤਾ ਵੀ ਹੁਣ ਅੱਜ ਕੱਲ੍ਹ ਖੇਤਾਂ ਦੇ ਵਿੱਚ ਪਾਣੀ ਆਮ ਹੀ ਖੜ੍ਹਿਆ ਹੁੰਦਾ ਨਾ। ਤਾਂ ਉਹਨੇ ਕੀ ਕਰਿਆ ਜੀ, ਉਹ ਖੂਹ ਦੀ ਜਿਹੜੀ ਸੀਗਾ ਆਪਣਾ ਦੌਣ ਕਹਿ ਦਿੰਦੇ ਨੇ, ਖੂਹ ਦੇ ਆਲੇ ਦੁਆਲੇ ਇੱਕ ਕੰਧ ਕਰੀ ਹੁੰਦੀ ਆ ਵੀ ਕੋਈ ਬੰਦਾ ਬੁੰਦਾ ਵਿੱਚ ਨਾ ਗਿਰ ਜੇ। ਉਹ 3 ਕੁ ਫੁੱਟ ਦੀ, 3-4 ਫੁੱਟ ਦੀ ਹੁੰਦੀ ਆ ਉੱਚੀ ਜਾਣੀ ਧਰਤੀ ਨਾਲੋਂ। ਤੇ ਉਹਨੇ ਨਾ ਗੁੱਸੇ 'ਚ ਆ ਕੇ ਲੱਤ ਮਾਰੀ ਅਫਸਰ ਨੇ ਉਹਦੇ ਕੰਧ ਦੇ ਵਿੱਚ, ਖੂਹ ਦੀ ਕੰਧ ਤੇ ਲੱਤ ਮਾਰੀ ਤੇ ਉਹ ਅਫਸਰ ਦੀ ਜੁੱਤੀ ਵਿੱਚ ਗਿਰ ਗਈ ਉਹਦੇ 'ਚ, ਖੂਹ 'ਚ। ਭਾਈ ਜੁੱਤੀ ਗਿਰੀ ਤੇ ਹੁਣ ਅਫਸਰ ਨੇ ਦੇਖਿਆ ਵੀ ਨਵੀਂ ਜੁੱਤੀ ਹੈ ਯਾਰ, ਵੀ ਹੁਣ ਨੰਗੇ ਪੈਰੀਂ ਜਾ ਵੀ ਨਹੀਂ ਹੋਣਾ ਵਾਪਸ, ਵੀ ਜਾਵਾਂ ਕਿਵੇਂ? ਚਲੋ ਚਲੋ ਜੀ, ਉਹ ਅਫਸਰ ਨੇ ਲੱਤ ਮਾਰੀ ਤਾਂ ਅਫਸਰ ਦੀ ਜੁੱਤੀ ਵਿੱਚ ਗਿਰ ਗਈ ਖੂਹ 'ਚ। ਤੇ ਹੁਣ ਭਾਈ ਅਫਸਰ ਥੋੜ੍ਹਾ ਜਿਹਾ ਨਰਮ ਪੈ ਗਿਆ। ਜਿਹੜੇ ਉਹਦੇ ਨਾਲ ਸੀਗੇ ਉਹਨਾਂ ਨੂੰ ਕਹਿੰਦਾ, ਯਾਰ ਮੇਰੀ ਜੁੱਤੀ ਵਿੱਚ ਗਿਰ ਗਈ। ਉਹ ਕਹਿੰਦੇ ਵੀ ਹੁਣ ਗਿਰ ਗਈ ਤਾਂ ਹੁਣ ਅਸੀਂ ਤਾਂ ਕੱਢਣੋਂ ਰਹੇ। ਤੇ ਉਹ ਭਾਈ ਉਹਨੂੰ ਕਹਿੰਦਾ, ਖੇਤ ਵਾਲੇ ਨੂੰ ਕਹਿੰਦਾ, ਯਾਰ ਐਂ ਕਰ, ਤੂੰ ਵੀ ਜੱਟ ਜ਼ਿਮੀਂਦਾਰ ਹੈ, ਕਹਿੰਦਾ ਮੈਂ ਵੀ ਜੱਟ ਜ਼ਿਮੀਂਦਾਰਾਂ ਦਾ ਮੁੰਡਾ, ਵੀ ਤੂੰ ਮੇਰੀ ਜੁੱਤੀ ਕੱਢ ਕੇ ਲਿਆ ਦੇ ਟੋਏ ਚੋਂ। ਭਾਈ ਉਹ ਦੂਜੇ ਪਾਸੇ ਜੀ ਉਹ ਆਕੜ ਗਿਆ ਖੇਤ ਵਾਲਾ, ਕਹਿੰਦਾ ਤੂੰ ਕਹਿੰਦਾ ਵੀ ਮੈਂ ਵੀ ਜੱਟ ਹਾਂ, ਕਹਿੰਦਾ ਫਿਰ ਉੱਤਰ ਜਾ ਟੋਏ 'ਚ, ਕਹਿੰਦਾ ਜਾ ਕੇ ਚੱਕ ਲਿਆ ਜੁੱਤੀ, ਕਹਿੰਦਾ ਜੁੱਤੀ ਚੱਕਣ ਨੂੰ ਕੀ ਹੈ, ਕਹਿੰਦਾ ਜਾ ਥੱਲੇ। ਚਲੋ ਜੀ, ਉਹ ਨਾ ਮੰਨ ਲਓ ਵੀ ਅਫਸਰ ਐਂ ਥੱਲੇ ਝਾਕਣ ਲੱਗਿਆ ਖੂਹ 'ਚ, ਤੇ ਕਹਿੰਦਾ ਵੀ ਅਫਸਰਾ ਇੱਕ ਗੱਲ ਦਾ ਧਿਆਨ ਰੱਖੀਂ, ਕਹਿੰਦਾ ਟੋਏ 'ਚ ਸੱਪ ਵੀ ਹੁੰਦੇ ਨੇ, ਕਹਿੰਦਾ ਖੂਹ ਦੇ ਵਿੱਚ ਸੱਪ ਵੀ ਹੁੰਦੇ ਨੇ, ਦੇਖ ਕੇ ਜਾਈਂ, ਕਹਿੰਦਾ ਸੱਪ ਬਹੁਤ ਤਕੜਾ ਕਹਿੰਦਾ ਥੱਲੇ ਰਹਿੰਦਾ। ਚਲੋ ਜੀ, ਉਹ ਅਫਸਰ ਵਿਚਾਰਾ ਹਾਰ ਕੇ ਜੀ ਮਿੰਨਤਾਂ ਤੇ ਹੀ ਆ ਗਿਆ ਵੀ ਚੱਲ ਮੇਰਾ ਭਰਾ ਬਣ ਕੇ, ਮੇਰਾ ਬਾਈ ਬਣ ਕੇ ਵੀ ਮੇਰੀ ਜੁੱਤੀ ਕੱਢ ਕੇ ਲਿਆ ਦੇ, ਵੀ ਮੈਂ ਨੰਗੇ ਪੈਰੀਂ ਜਾ ਨਹੀਂ ਸਕਦਾ। ਯਾਰ ਤੈਨੂੰ ਕੁਛ ਨਹੀਂ ਕਹਿੰਦੇ ਹੈਗੇ, ਤੈਨੂੰ ਕੋਈ ਅਸੀਂ ਫਾਈਨ ਨਹੀਂ ਕਰਦੇ, ਤੇਰਾ ਕੋਈ ਚਲਾਨ ਨਹੀਂ ਕਰਦੇ ਹੈਗੇ। ਤਾਂ ਉਹ ਮਿੰਨਤਾਂ ਤੇ ਆ ਗਿਆ ਭਾਈ। ਮਿੰਨਤਾਂ ਤੇ ਆਇਆ ਤੇ ਜੱਟ ਭਾਈ ਉੱਠ ਕੇ ਪਰੇ ਨੂੰ ਚੱਲਿਆ। ਉਹ ਕਹਿੰਦਾ, ਯਾਰ ਐਂ ਨਾ ਕਰ ਵੀ ਮੇਰੀ ਜੁੱਤੀ ਕੱਢ ਕੇ ਲਿਆ ਦੇ, ਯਾਰ ਮੈਂ ਆਪਣਾ ਡਿਊਟੀ ਤੇ ਜਾਣਾ, ਵੀ ਮੇਰੇ ਕੋਲ ਜੁੱਤੀ ਇਹੀ ਸੀਗੀ, ਵੀ ਹੁਣ ਮੈਂ ਜੁੱਤੀ ਕਿੱਥੋਂ ਖੜ੍ਹੇ ਪੈਰ ਲਿਆਵਾਂਗਾ, ਵੀ ਤੁਰ ਕੇ ਜਾਣਾ ਨੰਗੇ ਪੈਰੀਂ, ਮੈਂ ਇੱਕ ਇੱਕ ਜੁੱਤੀ ਪਾ ਕੇ ਕਿੱਥੇ ਜਾਵਾਂਗਾ। ਚਲੋ ਜਦੋਂ ਇਹ ਮਿੰਨਤਾਂ ਜਿਹੀ ਕਰਨ ਲੱਗਿਆ, ਚਲੋ ਕਹਿੰਦਾ ਕੋਈ ਨਹੀਂ, ਕਹਿੰਦਾ ਦੇਖਦਾ ਵਾਂ। ਭਾਈ ਉਹ ਥੱਲੇ ਉਤਰਿਆ, ਉਤਰ ਕੇ ਲਿਆ ਕੇ ਜੀ ਉਹਨੇ ਚੱਕ ਲਿਆਂਦੀ ਜੁੱਤੀ। ਚੱਕ ਕੇ ਜੁੱਤੀ ਲਿਆ ਕੇ ਅਫਸਰ ਕੰਨੀ ਐਂ ਸਿੱਟੀ ਵੀ ਜਿਵੇਂ ਬਸ ਅਫਸਰ ਦੇ ਮਾਰਨੀ ਹੁੰਦੀ ਆ। ਚਲੋ ਜੀ, ਉਹਨੇ ਪੈਰੀਂ ਪਾਈ, ਪੈਰੀਂ ਪਾ ਕੇ ਉਹ ਕਹਿੰਦਾ ਯਾਰ ਵੀ ਇੱਕ ਗੱਲ ਦਾ ਅਫਸਰ ਕਹਿੰਦਾ ਵੀ ਅੱਜ ਪਤਾ ਲੱਗ ਗਿਆ ਵੀ ਇਹਨੂੰ ਕਹਿੰਦੇ ਨੇ ਵੀ ਲੈਣੇ ਦੇ ਦੇਣੇ ਪੈ ਜਾਂਦੇ ਨੇ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ, ਤੇ ਵੱਧ ਤੋਂ ਵੱਧ ਜਰੂਰ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਗਲੀ ਵੀਡੀਓ ਲੈ ਕੇ ਆਪਾਂ ਬਹੁਤ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।